ਮੈਂ film ਦੇਖ ਕੇ ਮੈਂ ਰੋ ਪਿਆ ਤਿੰਨ ਚਾਰ ਜਗ੍ਹਾ, ਜਦੋਂ ਕਿ ਮੈਂ ਖੁਦ ਪਲੇ ਕੀਤਾ। ਅੱਖਾਂ 'ਚੋਂ ਆਡੀਅੰਸ ਨੇ ਤਾਂ ਰੋਣਾ ਹੀ ਰੋਣਾ, ਜਦੋਂ ਕੰਮ ਕਰਨ ਵਾਲੇ ਸਾਰੇ ਲੋਕ ਟੈਕਨੀਸ਼ੀਅਨ ਇਮੋਸ਼ਨਲ ਹੋ ਜਾਂਦੇ ਨੇ, ਤੁਹਾਨੂੰ ਪਤਾ ਲੱਗ ਜਾਂਦਾ। ਮੇਰੀਆਂ ਪਿੱਛੇ ਜੇ ਜਿੰਨੀਆਂ ਫਿਲਮਾਂ ਆਈਆਂ, ਉਹਨਾਂ ਦੀਆਂ ਪੋਸਟਾਂ ਪੈਂਦੀਆਂ ਸੀ ਤਾਂ ਉਹਦੇ ਥੱਲੇ ਜ਼ਿਆਦਾਤਰ ਕਮੈਂਟ ਹੁੰਦੇ ਸੀ ਕਿ ਬਾਈ ਜੀ Gandhi 3 ਲੈ ਕੇ ਆਓ। ਕੋਈ ਵੀ ਕਲਾਕਾਰ ਹੈ, ਕੋਈ ਵੀ ਐਕਟਰ ਹੈ, ਲੋਕਾਂ ਦਾ ਹੁੰਦਾ, ਆਪਣੀ ਆਡੀਅੰਸ ਦਾ ਹੁੰਦਾ, ਜੋ ਉਹ ਡਿਮਾਂਡ ਕਰਦੀ ਹੈ ਤੁਹਾਨੂੰ ਦੇਣਾ ਚਾਹੀਦਾ, ਸੁਣਨਾ ਚਾਹੀਦਾ, ਕਿਉਂਕਿ ਅੱਜ ਜਿੱਥੇ ਬੈਠੇ ਹਾਂ, ਜਿਸ ਮੁਕਾਮ 'ਤੇ ਜੋ ਕੰਮ ਕਰ ਰਹੇ ਹਾਂ, ਉਹ ਇਹਨਾਂ ਚਾਹਣ ਵਾਲਿਆਂ ਦੀ ਬਦੌਲਤ ਹੈ। ਜਦੋਂ ਅਸੀਂ ਗਾਂਧੀ ਟੂ ਕੀਤੀ ਸੀ ਤਾਂ ਬਹੁਤ ਸਾਰੀਆਂ ਚੀਜ਼ਾਂ ਅਸੀਂ ਐਡਿਟ ਕਰਤੀਆਂ ਸੀਗੀਆਂ, ਗਾਂਧੀ ਨਾਲ ਜੁੜੇ ਹੋਈਆਂ ਜਿਹੜੀਆਂ ਕਹਾਣੀਆਂ ਸੀਗੀਆਂ ਉਹ ਅਸੀਂ ਐਡਿਟ ਕਰਤੀਆਂ ਸੀ, ਕਿਉਂਕਿ film ਕਹਿਣ ਦਾ ਇੱਕ ਟਾਈਮ ਹੁੰਦਾ ਕਿ ਤੁਸੀਂ ਦੋ ਘੰਟੇ ਜਾਂ ਸਵਾ ਦੋ ਘੰਟੇ ਦੇ ਵਿੱਚ film ਪੂਰੀ ਕਰਨੀ ਹੈ, ਤਾਂ ਉਹ ਫਿਰ ਅਸੀਂ ਸਕਿੱਪ ਕੀਤੀਆਂ ਕਿਉਂਕਿ film ਦੀ ਲੈਂਥ ਵੱਧ ਰਹੀ ਸੀ। ਤਾਂ ਹੁਣ ਜਦੋਂ Gandhi 3 ਆਈ ਤਾਂ ਫਿਰ ਅਸੀਂ ਉਹ ਕਹਾਣੀਆਂ ਜਿਹੜੀ ਉਹਦੇ ਵਿੱਚ ਐਡ ਕੀਤੀਆਂ। ਮੇਰੀਆਂ ਪਿੱਛੇ ਜੇ ਜਿੰਨੀਆਂ ਫਿਲਮਾਂ ਆਈਆਂ, ਉਹਨਾਂ ਦੀਆਂ ਪੋਸਟਾਂ ਪੈਂਦੀਆਂ ਸੀ ਤਾਂ ਉਹਦੇ ਥੱਲੇ ਜ਼ਿਆਦਾਤਰ ਕਮੈਂਟ ਹੁੰਦੇ ਸੀ ਕਿ ਬਾਈ ਜੀ Gandhi 3 ਲੈ ਕੇ ਆਓ। ਕੋਈ ਵੀ ਕਲਾਕਾਰ ਹੈ, ਕੋਈ ਵੀ ਐਕਟਰ ਹੈ, ਲੋਕਾਂ ਦਾ ਹੁੰਦਾ, ਆਪਣੀ ਆਡੀਅੰਸ ਦਾ ਹੁੰਦਾ, ਜੋ ਉਹ ਡਿਮਾਂਡ ਕਰਦੀ ਹੈ ਤੁਹਾਨੂੰ ਦੇਣਾ ਚਾਹੀਦਾ, ਸੁਣਨਾ ਚਾਹੀਦਾ, ਕਿਉਂਕਿ ਅੱਜ ਜਿੱਥੇ ਬੈਠੇ ਹਾਂ, ਜਿਸ ਮੁਕਾਮ 'ਤੇ ਜੋ ਕੰਮ ਕਰ ਰਹੇ ਹਾਂ, ਉਹ ਇਹਨਾਂ ਚਾਹਣ ਵਾਲਿਆਂ ਦੀ ਬਦੌਲਤ ਹੈ। ਅਤੇ ਫਿਰ ਜੇ ਉਹ ਮੰਗਦੇ ਨੇ ਉਹ ਸਿਨੇਮਾ ਦੇਣਾ ਚਾਹੀਦਾ। ਔਰ ਦੂਜੀ ਗੱਲ ਇਹ ਹੈ ਕਿ ਜਦੋਂ ਅਸੀਂ ਗਾਂਧੀ ਟੂ ਕੀਤੀ ਸੀ ਤਾਂ ਬਹੁਤ ਸਾਰੀਆਂ ਚੀਜ਼ਾਂ ਅਸੀਂ ਐਡਿਟ ਕਰਤੀਆਂ ਸੀਗੀਆਂ, ਗਾਂਧੀ ਨਾਲ ਜੁੜੇ ਹੋਈਆਂ ਜਿਹੜੀਆਂ ਕਹਾਣੀਆਂ ਸੀਗੀਆਂ ਉਹ ਅਸੀਂ ਐਡਿਟ ਕਰਤੀਆਂ ਸੀ, ਕਿਉਂਕਿ film ਕਹਿਣ ਦਾ ਇੱਕ ਟਾਈਮ ਹੁੰਦਾ ਕਿ ਤੁਸੀਂ ਦੋ ਘੰਟੇ ਜਾਂ ਸਵਾ ਦੋ ਘੰਟੇ ਦੇ ਵਿੱਚ film ਪੂਰੀ ਕਰਨੀ ਹੈ, ਤਾਂ ਉਹ ਫਿਰ ਅਸੀਂ ਸਕਿੱਪ ਕੀਤੀਆਂ ਕਿਉਂਕਿ film ਦੀ ਲੈਂਥ ਵੱਧ ਰਹੀ ਸੀ। ਤਾਂ ਹੁਣ ਜਦੋਂ Gandhi 3 ਆਈ ਤਾਂ ਫਿਰ ਅਸੀਂ ਉਹ ਕਹਾਣੀਆਂ ਜਿਹੜੀ ਉਹਦੇ ਵਿੱਚ ਐਡ ਕੀਤੀਆਂ। ਔਰ ਦੂਜੀ ਗੱਲ ਇਹ ਹੈ ਬਾਈ ਜੀ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਤੁਸੀਂ ਪੈਸਾ ਕਮਾਉਣ ਲਈ film ਬਣਾਤੀ, ਉਹਦੇ ਨਾਮ ਨੂੰ ਯੂਜ਼ ਕਰਨ ਲਈ film ਬਣਾਤੀ। ਇੱਦਾਂ ਨਹੀਂ ਹੈ, ਹਰ ਬੰਦਾ ਜੋ ਵੀ ਕੰਮ ਕਰਦਾ ਉਹ ਪੈਸਾ ਕਮਾਉਣ ਲਈ ਹੀ ਕਰਦਾ। ਕੋਈ ਵੀ ਅਸੀਂ ਚੀਜ਼ ਕਰਦੇ ਹਾਂ ਜਾਂ ਮਿਹਨਤ ਕਰਦੇ ਹਾਂ, ਦਿਨ ਰਾਤ ਭੱਜੇ ਫਿਰਦੇ ਹਾਂ, ਅਸੀਂ ਆਪਣੇ ਪੇਟ ਲਈ, ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਕਰਨ ਲਈ, ਸੋ ਪੈਸਾ ਕਮਾਉਣ ਲਈ ਅਸੀਂ ਚੀਜ਼ਾਂ ਕਰਦੇ ਹਾਂ। ਇਹਦੇ ਵਿੱਚ ਕੋਈ ਵੀ ਝੂਠ ਨਹੀਂ ਹੈ ਜੇ ਮੈਂ ਕਹਿ ਦਾਂ ਕਿ ਨਹੀਂ ਕੀਤਾ। ਸੋ ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ film ਦੇਖੋਗੇ ਤੁਸੀਂ ਕਹੋਗੇ ਯਾਰ ਇੱਦਾਂ ਦਾ ਸਿਨੇਮਾ ਬਣਨਾ ਚਾਹੀਦਾ, ਇਹੀ ਸਾਡਾ ਅਸਲ ਸਿਨੇਮਾ ਹੈ। ਬਹੁਤ ਸੋਹਣੇ ਮੈਸੇਜ ਨੇ, ਕਿਤੇ ਕਿਸੇ ਜਵਾਨੀ ਨੂੰ ਅਸੀਂ ਕੁਰਾਹੇ ਨਹੀਂ ਪਾ ਰਹੇ। ਤੁਸੀਂ ਕਹੋਗੇ ਯਾਰ ਇੱਦਾਂ ਦੇ ਇਨਸਾਨ ਦੁਨੀਆ 'ਤੇ ਕਿਉਂ ਨਹੀਂ ਹੈਗੇ ਜਿਹੜੇ ਕਿਸੇ ਲਈ, ਦੂਜੇ ਲਈ ਬਿਨਾਂ ਰਿਸ਼ਤਿਆਂ ਤੋਂ ਖੜ੍ਹ ਜਾਂਦੇ ਨੇ। ਅੱਜ ਤਾਂ ਆਪਣੇ ਸਕੇ ਨਹੀਂ ਖੜ੍ਹਦੇ।
ਮੈਂ ਮੈਂ ਜਿਹੜੀ ਗੱਲ ਕਰ ਰਿਹਾ ਸੀ, ਇੱਕ ਹੁੰਦਾ ਗਾ ਕਿ ਇੱਕ ਬ੍ਰਾਂਡ ਬਣ ਗਿਆ, ਉਹ 'ਚ ਇਨਵੈਸਟ ਕਰਨਾ। ਇੱਕ ਕਹਾਣੀ ਕਹਿੰਦੀ ਹੈ ਮੈਨੂੰ ਕਹੋ, ਕਹਾਣੀ ਕਹਿ ਰਹੀ ਸੀ ਜਾਂ ਬ੍ਰਾਂਡ 'ਚ ਇਨਵੈਸਟਮੈਂਟ ਆ?
ਹਾਂਜੀ, ਮੈਂ ਹੁਣ ਕਹਿ ਕੇ ਹਟਿਆ ਕਿ ਜੇ ਉਹਦੀ ਕਹਾਣੀ ਪਈ ਸੀ ਸਾਡੇ ਕੋਲ ਤਾਂ ਕਹਾਣੀ ਖੁਦ ਕਹਿ ਰਹੀ ਸੀ ਕਿ ਮੈਨੂੰ ਅਗਲੇ ਪਾਰਟ 'ਚ ਕਹੋ। ਮੈਂ ਤਾਂ ਹੁਣ ਕਹਿ ਰਿਹਾ ਸੀ ਕਿ ਇਹਦੇ ਵਿੱਚੋਂ ਵੀ ਅਸੀਂ ਕੁਝ ਚੀਜ਼ਾਂ ਨੇ ਜਿਹੜੀਆਂ ਉਹ ਨਹੀਂ ਐਡ ਕੀਤੀਆਂ। ਅਸੀਂ ਹੋ ਸਕਦਾ ਕਿ ਅੱਜ ਤੀਜੀ ਆਈਏ, ਚੌਥੀ, ਪੰਜਵੀਂ ਵੀ ਕਹੀਏ। ਸਿਨੇਮਾ ਚੰਗਾ ਹੋਣਾ ਚਾਹੀਦਾ, ਸਿਨੇਮਾ ਕਿਸੇ ਨੂੰ ਕੁਰਾਹੇ ਪਾਉਣ ਵਾਲਾ ਨਹੀਂ ਹੋਣਾ ਚਾਹੀਦਾ। ਸਿਨੇਮਾ ਜਵਾਨੀ ਨੂੰ ਗਲਤ ਦਿਸ਼ਾ ਵੱਲ ਨਹੀਂ ਕਿਸੇ ਦਾ ਬੱਚਾ ਨਹੀਂ ਵਿਗੜਨਾ ਚਾਹੀਦਾ, ਕੋਈ ਗਲਤ ਮੈਸੇਜ ਨਹੀਂ ਕਨਵੇ ਹੋਣਾ ਚਾਹੀਦਾ। ਸੋ ਮੈਨੂੰ ਜਦੋਂ ਇਹ ਸਿਨੇਮਾ ਆਊਗਾ, ਸਾਰੀ ਆਡੀਅੰਸ ਸਾਡੇ 'ਤੇ ਪ੍ਰਾਊਡ ਕਰੂਗੀ, ਪ੍ਰੋਡਕਸ਼ਨ ਹਾਊਸ 'ਤੇ ਪ੍ਰਾਊਡ ਕਰੂਗੀ ਕਿ ਯਾਰ ਤੁਸੀਂ ਇੱਕ ਇਹੋ ਜਿਹੀ ਸੋਹਣੀ ਕਹਾਣੀ ਲੈ ਕੇ ਆਏ ਹੋ ਜਿਹੜੀ ਨੌਜਵਾਨਾਂ ਨੂੰ ਸੇਧ ਦਿੰਦੀ ਹੈ, ਜਿਹੜੀ ਕਿਤੇ ਤੁਹਾਨੂੰ ਆਪਣੇ ਨਾਲ ਜੋੜ ਲੈਂਦੀ ਹੈ, ਇਮੋਸ਼ਨਲ ਕਰ ਲੈਂਦੀ ਹੈ। ਸੋ ਇੱਕ ਇੰਨੇ ਪਿਆਰੇ ਪਿਆਰੇ ਮੈਸੇਜ ਨੇ ਨਾ ਗੱਲ ਗੱਲ 'ਚ। ਮੈਂ film ਦੇਖ ਕੇ ਮੈਂ ਰੋ ਪਿਆ ਤਿੰਨ ਚਾਰ ਜਗ੍ਹਾ, ਜਦੋਂ ਕਿ ਮੈਂ ਖੁਦ ਪਲੇ ਕੀਤਾ। ਅੱਖਾਂ 'ਚੋਂ ਆਡੀਅੰਸ ਨੇ ਤਾਂ ਰੋਣਾ ਹੀ ਰੋਣਾ, ਜਦੋਂ ਕੰਮ ਕਰਨ ਵਾਲੇ ਸਾਰੇ ਲੋਕ ਟੈਕਨੀਸ਼ੀਅਨ ਇਮੋਸ਼ਨਲ ਹੋ ਜਾਂਦੇ ਨੇ, ਤੁਹਾਨੂੰ ਪਤਾ ਲੱਗ ਜਾਂਦਾ ਕਿ ਤੁਸੀਂ ਕਿਸ ਪੱਧਰ ਦਾ ਕੰਮ ਕੀਤਾ।
ਮੈਂ ਇੱਕ ਤੁਹਾਡੀ ਰੀਲ ਦੇਖ ਰਿਹਾ ਸੀ, ਉਹ ਤਨਵੀਰ ਆਉਂਦਾ ਗਾ, ਗੱਡੀ 'ਚ ਉਤਰਦਾ ਗਾ, ਉਹ ਕਹਿੰਦਾ ਬਾਈ ਜੀ ਮੈਂ ਵੀ ਤੁਹਾਡੇ ਵਾਂਗੂ ਹਾਂ ਨਾ, ਬਸ ਤੁਸੀਂ ਉਹਨੂੰ ਸੁਨੇਹਾ ਦਿੰਦੇ ਹੋ। ਬਾਅਦ ਪਿੱਛੇ ਭਗਤ ਸਿੰਘ ਦੀ ਫੋਟੋ ਵੀ ਆਉਂਦੀ ਆ ਤੁਹਾਡੇ ਟਰੈਕਟਰ ਦੇ ਪਿੱਛੇ, ਉਹ ਵੀ ਇੱਕ ਬਹੁਤ ਸੋਹਣਾ ਸੁਨੇਹਾ ਗਾ ਕਿ ਭਾਈ ਜੇ ਕੁਛ ਤਾਂ ਕਰਨਾ ਭਲਾ ਕਰ ਕਿਸੇ ਗਰੀਬ ਦੇ ਲਈ।
ਉਹ ਰੀਲ ਦਾ ਆਈਡੀਆ ਮੇਰਾ ਹੀ ਸੀਗਾ, ਕਿਉਂਕਿ ਮੈਂ ਉਹ ਨਹੀਂ ਨਹੀਂ ਉਹ film 'ਚ ਹੈਗੇ ਨੇ, ਮਤਲਬ film ਜਿਸ ਜਿਸ ਤਰ੍ਹਾਂ ਦੀ ਸਾਡੀ film ਹੈ, ਜਿਵੇਂ ਇੱਕ ਕੁੜੀ ਵਾਲੀ ਰੀਲ ਬਣਾਈ ਸੀ ਮੈਂ ਕੱਲ੍ਹ ਪਰਸੋਂ, ਉਹ ਬਹੁਤ ਵਾਇਰਲ ਹੋਈ ਹੈ ਕਿ ਕੁੜੀਆਂ ਨੂੰ ਇੱਜ਼ਤ ਨਾਲ ਬੁਲਾਇਆ ਕਰੋ, ਇਹ ਕਿਸੇ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ, ਕੁੜੀਆਂ ਦੀ ਇੱਜ਼ਤ ਕਰਿਆ ਕਰੋ।
ਹੂੰ। ਅੱਛਾ, film 'ਚ ਵੀ ਆ ਉਹ? ਮੈਨੂੰ ਲੱਗਾ ਸ਼ਾਇਦ film ਦਾ ਡਾਇਲੋਗ ਆ। ਹੂੰ, ਹੋਰ ਤਰੀਕੇ ਨਾਲ ਆ।
ਸੋ ਇਹੀ ਸਾਡੇ film ਦਾ ਮੈਸੇਜ ਹੈ। ਜੋ ਸਾਡੀ film ਦੇ ਵਿੱਚ ਹੈਗੀਆਂ ਨੇ ਜੋ ਚੀਜ਼ਾਂ, ਉਹਦੇ ਨੇੜੇ ਤੇੜੇ ਹੀ ਅਸੀਂ ਕੰਟੈਂਟ ਜਿਹੜਾ ਹੈਗਾ ਰੀਲਾਂ ਦੇ ਰੂਪ ਵਿੱਚ ਆਡੀਅੰਸ ਨੂੰ ਦਿੱਤਾ। ਔਰ ਬਹੁਤ ਸੋਹਣੇ ਸੋਹਣੇ, ਜਿਵੇਂ ਯਾਦਵਿੰਦਰ ਬਾਈ ਮੈਂ ਕਿਹਾ, ਇਹੋ ਜਿਹੇ ਸੁਨੇਹੇ ਨੇ ਕਿ ਯਾਰ ਤੁਸੀਂ ਗੁੰਡੇ ਬਦਮਾਸ਼ੀਆਂ ਨਾਲੋਂ ਜੇ ਤੁਹਾਨੂੰ ਲੱਗਦਾ ਹੀ ਹੈ ਯਾਰ ਕਿ ਯਾਰ ਤੁਸੀਂ ਬਾਗੀ ਤਬੀਅਤ ਦੇ ਬੰਦੇ ਹੋ, ਤਾਂ ਉਹਨੂੰ ਲੋਕਾਂ ਦੇ ਹੱਕ ਲਈ ਯੂਜ਼ ਕਰੋ, ਨਾ ਕਿ ਲੋਕਾਂ ਨੂੰ ਦਬਾਉਣ ਲਈ, ਲੋਕਾਂ ਨੂੰ ਡਰਾਉਣ ਲਈ ਉਹ ਚੀਜ਼ਾਂ ਦਾ ਤੁਸੀਂ ਆਪਣੇ ਜ਼ੋਰ ਦਾ ਪ੍ਰਦਰਸ਼ਨ ਕਰੋ ਕਿ ਯਾਰ ਮੈਂ ਕਿਸੇ ਬੰਦੇ ਨੂੰ ਡਰਾ ਲਾਂ, ਕਮਜ਼ੋਰ ਨੂੰ ਦਬਾ ਲਾਂ, ਜੇ ਮੇਰੇ ਕੋਲ ਤਾਕਤ ਹੈ, ਪਾਵਰ ਹੈ, ਤਾਂ ਉਸ ਪਾਵਰ ਨੂੰ ਤੁਸੀਂ ਲੋਕਾਂ ਦੇ ਭਲੇ ਲਈ।
ਅੱਛਾ, ਪ੍ਰੋਡਿਊਸਰ ਬਾਰੇ ਅਕਸਰ ਇੱਕ ਇਮੇਜ ਆ, ਇਹ ਕਿਹਾ ਜਾਂਦਾ ਕਿ ਪ੍ਰੋਡਿਊਸਰ ਫਾਰਮੂਲਾ ਫਿਲਮਾਂ ਤੇ ਪੈਸੇ ਇਨਵੈਸਟ ਕਰਦਾ। ਇੱਕ ਹਨਾ ਡਾਂਸ ਹੋਵੇ ਉਹਦੇ 'ਚ ਬਹੁਤ ਵਧੀਆ, ਇੱਕ ਆਈਟਮ Song ਹੋਵੇ, ਵਾਇਲੈਂਸ ਹੋਵੇ, ਸੈਕਸ ਹੋਵੇ। ਹੁਣ ਤਾਂ ਤੁਹਾਨੂੰ ਪਤਾ ਨੈਟਫਲਿਕਸ ਤੇ ਸੈਕਸ ਬਹੁਤ ਸੈਲੀਬ੍ਰੇਟ ਹੁੰਦਾ ਹੈਗਾ। ਤੁਸੀਂ ਕਿਸੇ ਵਿਸ਼ੇ ਦੇ ਉੱਤੇ ਇਨਵੈਸਟ ਕਿਵੇਂ ਕਰਦੇ ਹੋ, ਔਰ ਉਹ ਵਿਸ਼ਾ ਜੇ ਸਮਾਜ ਨਾਲ ਜੁੜਿਆ, ਜਿਹੜਾ ਇੱਕ ਸੀਰੀਅਸ ਟੌਪਿਕ ਆ, ਜਿਹੜਾ ਮਤਲਬ ਉਹ ਕਹਿੰਦਾ ਨਾ ਜੇ ਕਿਸੇ ਨੂੰ ਇਹ ਪਤਾ ਲੱਗ ਜੇ ਕਿ film ਕਿਹੜੀ ਚੱਲਦੀ ਹੈ ਤਾਂ ਫਿਰ ਸਾਰੀਆਂ ਚੱਲਣ ਵਾਲੀਆਂ ਹੀ ਬਣਨ। ਜੇ ਕਿਸੇ ਨੂੰ ਇਹ ਪਤਾ ਲੱਗ ਜੇ ਬਿਜ਼ਨਸ ਕਿਵੇਂ ਚੱਲਦਾ ਤਾਂ ਫਿਰ ਇੱਕ ਬੰਦਾ ਜਿਹੜਾ ਹਿੱਟ ਕਰ ਲਿਓ ਸਾਰੇ ਹਿੱਟ ਕਰਦੇ, ਹਨਾ। ਇਹ ਕੋਈ ਨਹੀਂ ਪਤਾ ਹੁੰਦਾ ਕਿਹੜੀ film ਕੀ ਚੱਲ, film ਚੰਗੀ ਬਣਾਓ ਤੁਸੀਂ, ਇਹ ਕਿਹਾ ਜਾਂਦਾ। ਹੂੰ, ਤਾਂ ਤੁਸੀਂ ਕੀ ਸੋਚ ਕੇ ਕਰਦੇ ਹੋ? ਇਹ ਤਾਂ ਐਕਟਰ ਨੇ ਨਾ, ਉਹਨੂੰ ਤਾਂ ਪਤਾ ਹੈਗਾ ਕਿ ਅਸੀਂ ਤਾਂ ਐਕਟਿੰਗ ਦੇਣੀ ਆ ਆਪਣੀ, ਤੁਸੀਂ ਪੈਸਾ ਲਾ ਰਹੇ ਹੋ।
ਅਸੀਂ ਹਮੇ ਬਿਲਕੁਲ, ਅਸੀਂ ਹਮੇਸ਼ਾ ਅੱਜ ਤੱਕ ਇੱਕ ਮੈਸੇਜ ਹੀ ਦਿੱਤਾ, ਵਧੀਆ ਮੈਸੇਜ। ਅਸੀਂ ਸੱਤ ਮੂਵੀ ਬਣਾਈਆਂ, ਸ ਛੇ ਬਣਾ ਚੁੱਕੇ ਹਾਂ, ਸੱਤਵੀਂ ਸਾਡੀ ਇਹ ਆ ਰਹੀ ਹੈ। ਅਸੀਂ ਹਮੇਸ਼ਾ ਇੱਕ ਸਮਾਜ ਨੂੰ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀਆਂ ਫਿਲਮਾਂ 'ਚ ਵੀ ਦੇਖ ਲਓ, ਵਨ ਡਾਕੂਆਂ ਦਾ ਮੁੰਡੇ 'ਚ ਵੀ ਦੇਖ ਲਓ, ਗਾਂਧੀ ਵਨ 'ਚ ਵੀ ਦੇਖ ਲਓ, ਟੂ 'ਚ ਵੀ ਦੇਖ ਲਓ, ਡਾਕੂਆਂ ਦਾ ਮੁੰਡਾ ਟੂ 'ਚ ਵੀ ਦੇਖ ਲਓ। ਇਸ 'ਚ ਵੀ ਇੱਕ ਬਹੁਤ ਵਧੀਆ ਮੈਸੇਜ ਹੈ, ਇੱਕ ਨਹੀਂ ਹੈ, ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਮੈਸੇਜ ਆਉਣਗੇ ਤੁਹਾਨੂੰ, ਛੋਟੇ ਛੋਟੇ ਮੈਸੇਜ ਆ ਪਰ ਬਹੁਤ ਵਧੀਆ। ਅਸੀਂ ਬਿਲਕੁਲ ਅੱਜ ਤੱਕ ਕੋਈ ਇਹੋ ਜਿਹਾ ਸਿਨੇਮਾ ਨਹੀਂ ਕੀਤਾ ਜਿਹਦੇ 'ਚ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਬਿਲਕੁਲ ਇਹੋ ਜਿਹਾ ਸਿਨੇਮਾ ਨਹੀਂ ਕੀਤਾ। ਅਸੀਂ ਇੱਕ ਮੈਸੇਜ ਦੇਣ ਵਾਲਾ ਸਿਨੇਮਾ ਕੀਤਾ ਹਮੇਸ਼ਾ।
ਫਾਰਮੂਲਾ ਸਿਨੇਮਾ ਕਹਿੰਦੇ ਨੇ ਉਹਨੂੰ, ਹਿੰਦੀ 'ਚ ਹੀ ਸ਼ੁਰੂ ਹੋਇਆ ਸੀ ਉਹ ਬੇਸਿਕਲੀ,
ਹਾਂ ਹਾਂਜੀ, ਉਹ ਜਿਹੜਾ ਇਹ ਜਿਹੜਾ ਇਹ ਸਿਨੇਮਾ ਸ਼ੁਰੂ ਹੋਇਆ ਐਕਸ਼ਨ ਵਾਲਾ, ਉਹ ਬੇਸਿਕਲੀ ਦੋ ਹਜ਼ਾਰ ਚੌਦਾਂ ਤੋਂ ਹੀ ਸ਼ੁਰੂ ਹੋਇਆ, ਗਾਂਧੀ ਵਨ ਤੋਂ ਹੀ ਹੋਇਆ।
ਹੂੰ
ਪਹਿਲਾਂ ਉਹ ਸਿਨੇਮਾ ਹੈ ਹੀ ਨਹੀਂ ਸੀ Punjabi 'ਚ, ਮਤਲਬ ਪਹਿਲਾਂ ਉਹ ਸਿਨੇਮਾ ਹੋਰ ਤਰ੍ਹਾਂ ਦਾ ਸੀ, ਪਰ ਜਦੋਂ ਇਹ ਗਾਂਧੀ ਵਨ ਆਈ, ਇਹ ਇੱਕ ਨਵਾਂ ਸਿਨੇਮਾ ਖੋਲ੍ਹਿਆ ਸੀ।
Punjabi 'ਚ,
ਇਹਦੇ 'ਚ ਨਾ ਸਾਡੇ ਨਾਲ ਕੋਈ ਸਿੰਗਰ ਸੀ, ਇਹ ਸਾਰੇ ਸਟੇਟ ਆਰਟਿਸਟ ਹੈ, ਇਹ ਸਭ ਸਿਨੇਮੇ ਦੇ ਮਤਲਬ ਮਾਹਰ ਐਕਟਰ ਹੈ, ਥੀਏਟਰ ਦੇ ਐਕਟਰ ਹੈ, ਬਹੁਤ ਵਧੀਆ ਐਕਟਰ ਹੈ।
ਥੀਏਟਰ ਦੇ।
ਇਹਨਾਂ ਨੇ ਇਹ ਅੱਜ ਦੇਖੋ ਤੁਸੀਂ ਸਾਰੇ ਜਣੇ ਕਿੱਥੇ ਪਹੁੰਚ ਗਏ, ਕਿਉਂਕਿ ਇਹਨਾਂ ਦੀ ਇਹਨਾਂ ਦੀ ਕਾਬਲੀਅਤ ਸੀ। ਅਸੀਂ ਉਹ ਸਿਨੇਮਾ ਲੈ ਕੇ ਆਏ, ਅਸੀਂ ਇੱਕ ਸਿਨੇਮੇ ਨੂੰ ਖੋਲ੍ਹਤਾ ਵੀ ਆ ਜਾਓ, ਵੀ ਇਕੱਲਾ ਸਿੰਗਰ ਹੀ ਨਹੀਂ ਚੱਲੂਗਾ, ਜਿਹੜਾ ਜਿਹਦੇ 'ਚ ਐਕਟਰ ਦਾ ਦਮ ਹੈ ਉਹ ਚੱਲੂਗਾ।
ਹੂੰ ਹੂੰ ਔਰ ਉਹ ਹੋਇਆ ਵੀ।
ਉਹ ਹੋਇਆ ਪ੍ਰੈਕਟੀਕਲੀ ਤੁਹਾਡੇ ਸਾਹਮਣੇ ਆਹ ਬੈਠੇ ਆ, ਜਗਜੀਤ ਜੀ ਬੈਠੇ ਆ, ਧੀਰਜ ਜੀ ਹੈ, ਲੱਕੀ ਧਾਰੀਵਾਲ ਹੈ, ਹੋਰ ਕਈ ਬੰਦੇ ਆ, ਕਲੇਰ ਆ, ਉਹ ਉਹਨਾਂ ਨੇ ਲੀਡ ਰੋਲ ਵੀ ਕੀਤੇ ਆ।
ਹੂੰ ਹੂੰ।
ਹਾਂ
ਈਵਨ ਕਿ ਹੁਣ ਇਹਦੇ ਵਿੱਚ ਬਹੁਤ ਸਾਰੇ ਨਵੇਂ ਚਿਹਰੇ ਲੈ ਕੇ ਆ ਰਹੇ Gandhi 3 'ਚ, ਸਾਰੇ ਨਵੇਂ ਚਿਹਰੇ ਦੇਖਣਗੇ, ਫਰੈਸ਼ਨੈਸ ਲੱਗੂਗੀ ਤੁਹਾਨੂੰ।
ਹੁਣ ਹਾਂ ਹੋਰ ਵੀ ਹੁਣ ਵੀ ਨਵੇਂ ਚਿਹਰਿਆਂ ਦੇ 'ਚ।